ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਅਸੀਂ ਅੱਜ ਫਿਰ ਹਾਜ਼ਰ ਹਾਂ ਇੱਕ ਨਵਾਂ ਪ੍ਰਸ਼ਨ ਲੈ ਕੇ। ਇਹ ਫੋਟੋ 17ਵੀਂ ਸਦੀ ਦੇ ਕਿਹੜੇ ਮਹਾਨ ਵਿਗਿਆਨੀ ਦੀ ਹੈ? ਤਾਂ ਸਾਡੇ ਆਪਸ਼ਨ ਨੇ Galileo Galilei, Isaac Newton, Charles Darwin, Albert Einstein. ਤੁਹਾਡੇ ਕੋਲੇ 10 ਸੈਕਿੰਡ ਦਾ ਸਮਾਂ ਹੈ, ਤੁਸੀਂ ਆਪਣਾ ਆਪਣਾ ਆਨਸਰ ਕਮੈਂਟ ਵਿੱਚ ਦੇ ਸਕਦੇ ਹੋ। ਤਾਂ ਸਾਡਾ ਉੱਤਰ ਹੈ ਆਇਜ਼ਕ ਨਿਊਟਨ। ਜੇਕਰ ਅਸੀਂ ਨਿਊਟਨ ਦੀ ਗੱਲ ਕਰੀਏ ਤਾਂ ਇਹ ਇੰਗਲੈਂਡ ਦੇ ਇੱਕ ਮਹਾਨ ਗਣਿਤ ਅਤੇ ਭੌਤਿਕ ਦੇ ਵਿਗਿਆਨੀ ਸਨ। ਇਸ ਤੋਂ ਇਲਾਵਾ ਇਹ ਇੱਕ ਮਹਾਨ ਦਾਰਸ਼ਨਿਕ ਵੀ ਸਨ। ਇਹਨਾਂ ਨੇ ਗੁਰੁੱਤਵਾ ਅਤੇ ਗਤੀ ਦੇ ਤਿੰਨ ਨਿਯਮਾਂ ਦੀ ਖੋਜ ਕੀਤੀ ਸੀ, ਜੋ ਕਿ ਅਜੋਕੇ ਸਮੇਂ ਤੱਕ ਭੌਤਿਕ ਵਿਗਿਆਨ ਦੇ ਮੁੱਢਲੇ ਨਿਯਮ ਹਨ। ਨਵੇਂ ਕੈਲੰਡਰ ਅਨੁਸਾਰ ਇਹਨਾਂ ਦਾ ਜਨਮ 4 ਜਨਵਰੀ 1643 ਈਸਵੀ ਨੂੰ ਇੰਗਲੈਂਡ ਵਿੱਚ ਹੋਇਆ ਸੀ। ਜੇਕਰ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਇਦਾਂ ਦੀ ਹੋਰ ਜਾਣਕਾਰੀਆਂ ਲਈ ਆਮ ਗਿਆਨ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਪੂਰੀ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ।